ਬੀਰੋ ਦੇ ਭਰਾ ਸਵੇਰ ਨੂੰ ਹੀ ਵਾਪਸ ਚਲੇ ਗਏ। ਮਿੰਦੋ ਭਾਗ ਸਿੰਘ ਨਾਲ ਗੱਲ ਕਰਦੀ ਕਿ ਮੁੰਡਿਆਂ ਨੂੰ ਸ਼ਗਨ ਵੀ ਦੇਣਾ ਸੀ। ਭਾਗ ਸਿੰਘ ਕਹਿੰਦਾ, ਚੁੱਪ ਕਰਕੇ ਬੈਠੀ ਰਹਿ, ਪਹਿਲਾਂ ਹੀ ਬਹੁਤ ਪਰੇਸ਼ਾਨੀ ਆ, ਅਗਲੇ ਘਰ ਜਾ ਕੇ ਕੀ ਆਖਣਗੇ ਕਿ ਉਹਨਾਂ ਦੀ ਨੌਂ ਨਿਕਲ ਗਈ ਤੇ ਫਿਰ ਵੀ ਉਹਨਾਂ ਆਹ ਕੱਪੜੇ ਦਿੱਤੇ ਆ ਸਾਨੂੰ। ਸਵੇਰ ਨੂੰ ਹੀ ਭਾਗ ਸਿੰਘ ਤੇ ਕੈਲਾ ਸਰਪੰਚ ਵੱਲ ਚਲੇ ਗਏ ਕਿ ਹੁਣ ਕੀ ਕੀਤਾ ਜਾਵੇ। ਪੰਚਾਇਤ ਨੇ ਸਲਾਹ ਦਿੱਤੀ ਕਿ ਇਹੋ ਜਿਹੀ ਨੂੰ ਗਲੋਂ ਲਾਹੁਣ ਦੀ ਗੱਲ ਕਰੋ ਤੁਸੀਂ। ਅਸੀਂ ਸਾਰੇ ਚੱਲਦੇ ਹਾਂ ਕੈਲੇ ਦੇ ਸਹੁਰਿਆਂ ਦੇ, ਚੰਗੀ ਤਰ੍ਹਾਂ ਗੱਲਬਾਤ ਕਰਦੇ ਹਾਂ ਉਹਨਾਂ ਦੇ ਪਿੰਡ ਦੀ ਪੰਚਾਇਤ ਨਾਲ ਤੇ ਗੱਲ ਨਿਬੇੜ ਆਉਂਦੇ ਹਾਂ। ਬਾਕੀ ਉਹ ਜਿਹੜਾ ਸਮਾਨ ਲੈ ਕੇ ਗਈ ਆ ਉਹ ਵਾਪਸ ਲਿਆਉਂਦੇ ਹਾਂ। ਜੈਲਾ ਕਹਿੰਦਾ, ਸਰਪੰਚ ਸਾਹਿਬ, ਉਂਝ ਉਹ ਗਹਿਣੇ ਲੈ ਕੇ ਪੇਕੇ ਤੇ ਨਹੀਂ ਗਈ ਹੋਣੀ, ਬਾਕੀ ਉਹਦੇ ਪਿੰਡ ਜ਼ਰੂਰ ਦੱਸਣਾ ਚਾਹੀਦਾ। ਸਰਪੰਚ ਕਹਿੰਦਾ, ਅੱਜ ਦੁਪਹਿਰ ਨੂੰ ਚਲੇ ਚੱਲਦੇ ਹਾਂ, ਤੁਸੀਂ ਹੁਣੇ ਹੀ ਉਹਨਾਂ ਦੇ ਪਿੰਡ ਕਿਸੇ ਕੋਲ ਸੁਨੇਹਾ ਭੇਜ ਦਿਓ ਕਿ ਪੰਚਾਇਤ ਨੇ ਆਉਣਾ, ਅੱਗੇ ਉਹ ਵੀ ਤਿਆਰ ਰਹਿਣ। ਭਾਗ ਸਿੰਘ ਕਹਿੰਦਾ, ਹਾਂ, ਜਿੰਨੀ ਜਲਦੀ ਉਹਨਾਂ ਨਾਲ ਗੱਲ ਕੀਤੀ ਜਾਵੇ ਉਹ ਠੀਕ ਹੈ। ਵੈਸੇ ਤੇ ਸਾਨੂੰ ਰਾਤ ਨੂੰ ਹੀ ਉਹਨਾਂ ਤੱਕ ਪਹੁੰਚ ਕਰਨੀ ਚਾਹੀਦੀ ਸੀ। ਜੈਲਾ ਤੇ ਭਾਗ ਸਿੰਘ ਘਰ ਆ ਗਏ ਤੇ ਜੈਲੇ ਨੇ ਆਪਣੇ ਪਿੰਡ ਦੇ ਹੀ ਦੋ ਦੋਸਤਾਂ ਗੇਜੇ ਤੇ ਨਿੰਮੇ ਹੱਥ ਸੁਨੇਹਾ ਭੇਜ ਦਿੱਤਾ ਜਿੰਦਰ ਦੇ ਪੇਕੇ। ਉਹਨਾਂ ਸਾਰੀ ਗੱਲ ਜਾ ਕੇ ਜਿੰਦਰ ਦੇ ਬਾਪ ਨੂੰ ਦੱਸੀ ਕਿ ਕੱਲ੍ਹ ਦੀ ਹੀ ਘਰੋਂ ਚਲੇ ਗਈ ਐ ਨਵੀਂ ਵਹੁਟੀ ਦੇ ਗਹਿਣੇ ਲੈ ਕੇ। ਐਨਾ ਆਖ ਉਹ ਵਾਪਸ ਜਾਣ ਲੱਗੇ ਤੇ ਜਿੰਦਰ ਦਾ ਚਾਚਾ ਆਖਦਾ, ਕਾਕਾ, ਪੰਚਾਇਤ ਇੰਨੀ ਜਲਦੀ ਆ ਰਹੀ ਆ, ਦੋ ਕੁ ਦਿਨ ਤਾਂ ਦੇ ਦਿੰਦੇ ਸਾਨੂੰ ਸੋਚਣ ਲਈ। ਜੈਲੇ ਦਾ ਦੋਸਤ ਗੇਜਾ ਆਖਦਾ, ਹੁਣ ਕੋਈ ਟਾਈਮ ਨਹੀਂ ਮਿਲਣਾ, ਅੱਜ ਦੁਪਹਿਰ ਨੂੰ ਗੱਲ ਕਰੋ ਪੰਚਾਇਤ ਵਿੱਚ ਜਾ ਕੇ। ਗਲੀ ਵਿੱਚ ਆਉਂਦਿਆਂ ਗੇਜਾ ਆਖਦਾ, ਨਿੰਮੇ, ਅਸੀਂ ਆਪ ਹੀ ਜਾ ਕੇ ਇਹਨਾਂ ਦੇ ਪਿੰਡ ਦੇ ਸਰਪੰਚ ਨੂੰ ਸਾਰੀ ਗੱਲ ਦੱਸ ਆਉਂਦੇ ਆਂ। ਨਿੰਮਾ ਕਹਿੰਦਾ, ਹਾਂ, ਇਹੋ ਗੱਲ ਠੀਕ ਹੈ। ਗੇਜਾ ਤੇ ਨਿੰਮਾ ਉਹਨਾਂ ਦੇ ਪਿੰਡ ਦੇ ਸਰਪੰਚ ਦੇ ਘਰ ਚਲੇ ਗਏ। ਸਰਪੰਚ ਅਜੇ ਘਰੇ ਨਹੀਂ ਸੀ। ਸਰਪੰਚ ਦੀ ਧੀ ਪਾਲੀ ਨੇ ਪੁੱਛਿਆ ਕਿ ਕੀ ਕੰਮ ਆ ਜੀ ਤੁਹਾਨੂੰ? ਗੇਜਾ ਕਹਿੰਦਾ, ਅਸੀਂ ਸਰਪੰਚ ਉਹਨਾਂ ਨੂੰ ਮਿਲਣਾ ਸੀ। ਪਾਲੀ ਕਹਿੰਦੀ, ਉਹ ਤੇ ਖੇਤ ਬੰਨੇ ਗਏ ਆ, ਤੁਸੀਂ ਸੁਨੇਹਾ ਦੇ ਜਾਓ ਜਾਂ ਫਿਰ ਬੈਠ ਜਾਓ। ਗੇਜਾ ਕਹਿੰਦਾ, ਜੀ ਸੁਨੇਹਾ ਤੇ ਤੁਹਾਨੂੰ ਦੱਸਣ ਵਾਲਾ ਨਹੀਂ, ਸ਼ਾਇਦ ਅਸੀਂ ਸਰਪੰਚ ਹੁਣਾਂ ਨੂੰ ਉਡੀਕ ਹੀ ਲੈਂਦੇ ਹਾਂ। ਇੰਨੇ ਨੂੰ ਪਾਲੀ ਨੂੰ ਅੰਦਰੋਂ ਉਹਦੀ ਬੇਬੇ ਪੁੱਛਦੀ, ਕੌਣ ਆ ਬਾਹਰ? ਪਾਲੀ ਕਹਿੰਦੀ, ਬਾਪੂ ਨੂੰ ਮਿਲਣਾ ਇਹਨਾਂ। ਪਾਲੀ ਦੀ ਬੇਬੇ ਨੇ ਉਹਨਾਂ ਨੂੰ ਵਿਹੜੇ ਵਿੱਚ ਹੀ ਮੰਜੇ ਤੇ ਬੈਠਣ ਨੂੰ ਕਿਹਾ ਤੇ ਪਾਲੀ ਨੂੰ ਲੱਸੀ ਦੇ ਗਿਲਾਸ ਲਿਆਉਣ ਨੂੰ। ਨਿੰਮਾ ਆਖਦਾ, ਯਾਰ ਅਸੀਂ ਇੱਥੇ ਐਵੇਂ ਹੀ ਬੈਠ ਗਏ ਆਂ, ਇਹਨਾਂ ਨੂੰ ਸੁਨੇਹਾ ਦੇ ਕੇ ਚਲੇ ਚੱਲਦੇ ਆਂ। ਗੇਜਾ ਕਹਿੰਦਾ, ਤੂੰ ਚੁੱਪ ਕਰਕੇ ਬੈਠਾ ਰਹਿ ਓਏ, ਮੈਂ ਤੇ ਸਰਪੰਚ ਦੀ ਕੁੜੀ ਕਰਕੇ ਬੈਠ ਗਿਆ, ਸੱਚੀ ਕਿੰਨੀ ਸੋਹਣੀ ਆ। ਮੈਂ ਤੇ ਕਹਿੰਦਾ ਅੱਜ ਸਰਪੰਚ ਆਏ ਹੀ ਨਾ। ਇੰਨੇ ਨੂੰ ਸਰਪੰਚ ਆ ਗਿਆ ਤੇ ਗੇਜੇ ਨੇ ਸਾਰੀ ਗੱਲ ਦੱਸੀ।
ਉਹ ਵੀ ਧੀਆਂ ਹੀ ਆ ਜਿਹੜੀਆਂ ਪੜ੍ਹ ਲਿਖ ਮਾਂ-ਬਾਪ ਦੇ ਪਿੰਡ ਦਾ ਨਾਮ ਰੌਸ਼ਨ ਕਰਦੀਆਂ ਆ। ਮੇਰੀ ਧੀ ਦੇਖ ਲਓ, ਐਮ ਏ ਦੀ ਪੜ੍ਹਾਈ ਕਰਦੀ ਆ। ਸਰਪੰਚ ਆਪਣੀਆਂ ਇੱਧਰ ਉੱਧਰ ਦੀਆਂ ਗੱਲਾਂ ਕਰਨ ਲੱਗ ਪਿਆ। ਨਿੰਮਾ ਗੇਜੇ ਨੂੰ ਵਾਰ-ਵਾਰ ਆਖ ਰਿਹਾ ਸੀ, ਜਲਦੀ ਚਲਦੇ ਆਂ, ਪਿੰਡੋਂ ਪੰਚਾਇਤ ਨੇ ਵੀ ਆਉਣਾ। ਗੇਜਾ ਕਹਿੰਦਾ, ਨਿੰਮੇ ਤੂੰ ਐਦਾਂ ਕਰ, ਜਾ ਕੇ ਪੰਚਾਇਤ ਨੂੰ ਭੇਜ, ਮੈਂ ਇੱਥੇ ਹੀ ਰੁਕ ਲੈਂਦਾ। ਸਰਪੰਚ ਨੇ ਉਹਨਾਂ ਨੂੰ ਚਾਹ ਪਿਲਾਈ ਤੇ ਨਿੰਮਾ ਗੇਜੇ ਨੂੰ ਬਾਹੋਂ ਫੜ ਖਿੱਚਦਾ ਆਖਦਾ, ਚੱਲ ਹੁਣ ਦੁਪਹਿਰ ਤੇ ਇੱਥੇ ਹੀ ਪੈ ਜਾਣੀ ਆ। ਸਰਪੰਚ ਦੇ ਘਰੋਂ ਬਾਹਰ ਨਿਕਲ ਕੇ ਨਿੰਮਾ ਆਖਦਾ, ਗੇਜੇ ਉਹ ਪੜ੍ਹੀ ਲਿਖੀ ਕੁੜੀ ਆ ਤੇ ਤੂੰ ਪੰਜਵੀਂ ਫੇਲ ਆ। ਗੇਜਾ ਕਹਿੰਦਾ, ਪਰ ਮੇਰੀ ਗੱਲਬਾਤ ਕਰਨ ਦੇ ਢੰਗ ਤੋਂ ਪਤਾ ਨਹੀਂ ਚੱਲਦਾ ਕਿ ਮੈਂ ਘੱਟ ਪੜ੍ਹਿਆ, ਮੈਂ ਤੇ ਵੱਡੇ ਵੱਡੇ ਵਕੀਲਾਂ ਨੂੰ ਫੇਲ ਕਰ ਦੇਵਾਂ। ਨਿੰਮਾ ਕਹਿੰਦਾ, ਉਹ ਚੁੱਪ ਕਰਕੇ ਸਕੂਟਰ ਤੇ ਬੈਠ, ਉਂਝ ਵੀ ਸਾਡੇ ਪਿੰਡ ਦੇ ਲੋਕਾਂ ਨੇ ਇਹੋ ਪਿੰਡ ਨੂੰ ਤੋਬਾ ਹੀ ਆਖਣੀ ਆ। ਇੱਕ ਇਹੋ ਜਿੰਦਰ ਦੌੜ ਗਈ ਉਧਰ, ਗੇਜੋ ਚਾਚੀ ਕਿੰਨੀ ਤੇਜ਼ ਆ, ਚਾਚੇ ਨੂੰ ਖੰਘਣ ਨਹੀਂ ਦਿੰਦੀ। ਜਿੰਦਰ ਦਾ ਬਾਪ ਉਹਦੀ ਮਾਂ ਨੂੰ ਆਖਦਾ, ਇਹੋ ਸਭ ਤੇਰੇ ਮਾੜੇ ਚਰਿੱਤਰ ਕਰਕੇ ਹੀ ਹੋਇਆ। ਹੁਣ ਮੈਂ ਕੀ ਮੂੰਹ ਦਿਖਾਵਾਂ ਪਿੰਡ ਵਾਲਿਆਂ ਨੂੰ, ਕੀ ਆਖਾਂ ਮੇਰੀ ਧੀ ਨਿਕਲ ਗਈ ਸਹੁਰੇ ਘਰੋਂ ਆਪਣੀ ਛੋਟੀ ਜਿਹੀ ਧੀ ਨੂੰ ਛੱਡ ਕੇ। ਇੰਨਾ ਚੰਗਾ ਘਰ ਮਿਲਿਆ ਸੀ ਪਰ ਇਹਨੂੰ ਰਹਿਣਾ ਨਹੀਂ ਆਇਆ। ਹੁਣ ਤੁਸੀਂ ਦੋਨੋਂ ਹੀ ਜਾਇਓ ਪੰਚਾਇਤ, ਮੈਂ ਨਹੀਂ ਜਾਂਦਾ। ਜਿੰਦਰ ਦੀ ਮਾਂ ਕਹਿੰਦੀ, ਕੋਈ ਨਾ, ਮੈਂ ਤੇ ਜਿੰਦਰ ਦਾ ਚਾਚਾ ਆਪ ਹੀ ਜਾ ਆਵਾਂਗੇ, ਤੂੰ ਨਾ ਹੀ ਜਾਵੇ ਤੇ ਠੀਕ ਹੈ। ਜਿੰਦਰ ਦਾ ਬਾਪ ਕਹਿੰਦਾ, ਆਹੋ ਤੁਹਾਨੂੰ ਕਿਹੜਾ ਸ਼ਰਮ ਹਜਾ। ਜੇ ਉਧਰ ਜਿੰਦਰ ਨੇ ਉਹ ਪੁਰਾਣੇ ਜਿਹੇ ਘਰ ਵਿੱਚ ਸਭ ਪਾਸੇ ਘੁੰਮ ਦੇਖ ਲਿਆ, ਪਰ ਕੰਡਕਟਰ ਤੇ ਉਹਦਾ ਦੋਸਤ ਉੱਥੇ ਨਹੀਂ ਸੀ, ਉਹ ਗਹਿਣੇ ਲੈ ਕੇ ਨਿਕਲ ਗਏ ਸੀ। ਜਿੰਦਰ ਕਹਿੰਦੀ, ਹਾਏ ਹੁਣ ਕੀ ਹੋਵੇਗਾ ਮੇਰੇ ਨਾਲ, ਇੰਨਾ ਵੱਡਾ ਧੋਖਾ ਕੀਤਾ। ਉਹਨੇ ਬਾਹਰ ਨਿਕਲ ਦੇਖਿਆ, ਉਹਨੂੰ ਪਤਾ ਨਹੀਂ ਚੱਲ ਰਿਹਾ ਸੀ ਕਿ ਕਿਹੜਾ ਪਿੰਡ ਆ ਇਹੋ ਤੇ ਬੱਸ ਅੱਡਾ ਕਿੱਥੋਂ ਹੋਵੇਗਾ। ਜਿੰਦਰ ਕਹਿੰਦੀ, ਮੇਰੇ ਕੋਲ ਤੇ ਕੋਈ ਪੈਸਾ ਧੇਲਾ ਵੀ ਨਹੀਂ, ਕਿੱਥੇ ਜਾਵਾਂਗੀ? ਉਹਨੇ ਆਪਣੇ ਕੰਨਾਂ ਦੀਆਂ ਵਾਲੀਆਂ ਨੂੰ ਹੱਥ ਲਗਾ ਕੇ ਦੇਖਿਆ ਤੇ ਇੱਕ ਕੰਨ ਦੀ ਵਾਲੀ ਗਾਇਬ ਸੀ। ਜਿੰਦਰ ਉਹਨੂੰ ਗਾਲ ਕੱਢ ਆਖਦੀ ਕਿ ਕੰਨਾਂ ਦੀਆਂ ਵਾਲੀਆਂ ਤੱਕ ਨਹੀਂ ਛੱਡੀਆਂ, ਆ ਇੱਕ ਵਾਲੀ ਹੀ ਬਚੀ ਆ। ਉਹ ਕੱਚੇ ਰਸਤੇ ਤੁਰਦੀ ਗਈ, ਅੱਗੇ ਪਿੰਡ ਆ ਗਿਆ। ਉੱਥੇ ਜਾ ਕੇ ਕਿਸੇ ਨੂੰ ਪੁੱਛਿਆ ਕਿ ਸ਼ਹਿਰ ਜਾਣਾ, ਬੱਸ ਕਿੱਥੋਂ ਮਿਲੇਗੀ? ਉਹਨਾਂ ਉਸ ਨੂੰ ਪਿੰਡ ਦੇ ਬੱਸ ਅੱਡੇ ਤੇ ਭੇਜ ਦਿੱਤਾ। ਇੱਕ ਮਿੰਨੀ ਬੱਸ ਆਈ ਤੇ ਜਿੰਦਰ ਉਹਦੇ ਵਿੱਚ ਚੜ੍ਹ ਗਈ। ਕੰਡਕਟਰ ਟਿਕਟ ਕੱਟਣ ਆਇਆ ਤੇ ਆਖਦਾ, ਹਾਂਜੀ ਕਿੱਥੇ ਜਾਣਾ? ਜਿੰਦਰ ਕਹਿੰਦੀ, ਜਾਣਾ ਤੇ ਸ਼ਹਿਰ ਹੀ ਆ। ਆਹ ਗੱਲ ਸੁਣੀ ਜਰਾ ਕੁ ਇੱਧਰ ਹੋ ਕੇ। ਕੰਡਕਟਰ ਕਹਿੰਦਾ, ਹਾਂਜੀ ਦੱਸੋ। ਜਿੰਦਰ ਕਹਿੰਦੀ, ਮੇਰੇ ਕੋਲ ਪੈਸੇ ਤੇ ਨਹੀਂ ਆ। ਕੰਡਕਟਰ ਕਹਿੰਦਾ, ਫਿਰ ਨਹੀਂ ਬੈਠਣਾ ਸੀ ਬੱਸ ਵਿੱਚ। ਜਿੰਦਰ ਕਹਿੰਦੀ, ਤੂੰ ਭੋਲੇ, ਮਿੰਟੂ, ਸੁੱਖੇ ਜਾਂ ਕੇਵਲ ਨੂੰ ਜਾਣਦਾ?
ਕੰਡਕਟਰ ਕਹਿੰਦਾ, ਨਹੀਂ ਮੈਂ ਨਹੀਂ ਜਾਣਦਾ, ਇਹੋ ਕੌਣ ਆ? ਜਿੰਦਰ ਕਹਿੰਦੀ, ਇਹੋ ਵੀ ਕੰਡਕਟਰ ਡਰਾਈਵਰ ਹੀ ਆ ਸਾਰੇ, ਉਹ ਮੇਰੇ ਨਾਲ ਗੱਲਬਾਤ। ਕੰਡਕਟਰ ਕਹਿੰਦਾ, ਉਹ ਭੈਣ ਜੀ, ਪਰ ਮੈਂ ਐਦਾਂ ਦਾ ਨਹੀਂ ਆ। ਜਿੰਦਰ ਫੇਰ ਆਖਦੀ, ਅੱਛਾ, ਨਿੰਮੇ ਨੂੰ ਤੇ ਜਾਣਦਾ ਹੀ ਹੋਣਾ, ਉਹਨੂੰ ਤੇ ਸਭ ਜਾਣਦੇ ਆ। ਕੰਡਕਟਰ ਕਹਿੰਦਾ, ਹਾਂ ਉਹਦਾ ਪਤਾ ਹੈ ਮੈਨੂੰ, ਚੱਲ ਕੋਈ ਨਾ, ਬੈਠੀ ਰਹਿ ਬੱਸ ਵਿੱਚ। ਉਧਰੋਂ ਬੀਰੋ ਦੇ ਭਰਾ ਜਿਹੜੇ ਨਾਲ ਆਏ ਸੀ, ਉਹਨਾਂ ਜਾ ਕੇ ਖਬਰ ਦਿੱਤੀ ਕਿ ਬੀਰੋ ਦੀ ਦਰਾਣੀ ਕੱਲ੍ਹ ਸ਼ਾਮ ਨੂੰ ਬੀਰੋ ਦੇ ਗਹਿਣੇ ਲੈ ਕੇ ਕਿਸੇ ਨਾਲ ਨਿਕਲ ਗਈ ਹੈ। ਹੁਣ ਬੀਰੋ ਦੇ ਸਹੁਰਿਆਂ ਨੇ ਅੱਜ ਮਿਲਣੀ ਕਰਨ ਲਈ ਆਉਣਾ ਸੀ। ਬੀਰੋ ਦੀ ਮਾਮੀ ਜਿੰਦਰ ਨੂੰ ਗਾਲਾਂ ਕੱਢਣ ਲੱਗੀ, ਹਾਏ ਇੰਨੇ ਚਾਵਾਂ ਨਾਲ ਬਣਾਏ ਸੀ ਗਹਿਣੇ ਜਿਹੜੇ ਲੈ ਗਈ। ਇੱਥੇ ਬਰਾਤ ਵਿੱਚ ਆਈ ਵੀ ਕੀ ਕਰਦੀ ਸੀ, ਕਿਸੇ ਨੂੰ ਬੁਲਾਇਆ ਨਹੀਂ, ਐਵੇਂ ਟੱਪੂ ਟੱਪੂ ਕਰੀ ਜਾਂਦੀ ਸੀ। ਬੀਰੋ ਦੀ ਮਾਮੀ ਉਹਦੇ ਮਾਮੇ ਨੂੰ ਆਖਦੀ, ਤੁਸੀਂ ਜਾ ਕੇ ਆਓ ਬੀਰੋ ਦੇ ਸਹੁਰੇ, ਨਿਆਣੇ ਨੂੰ ਬਹੁਤ ਦੁੱਖ ਲੱਗਾ ਹੋਣਾ, ਐਦਾਂ ਸਾਰਾ ਕੁਝ ਲੁੱਟ ਕੇ ਲੈ ਗਈ ਬੇਸ਼ਰਮ। ਬੀਰੋ ਨੇ ਭਰਾ ਉਹਦੇ ਮਾਮੇ ਨੂੰ ਆਖਦੇ, ਚਾਚਾ ਉਹਨਾਂ ਨੇ ਜਾਣਾ ਅੱਜ ਪੰਚਾਇਤ ਲੈ ਕੇ, ਐਦਾਂ ਕਰਦੇ ਆਂ ਤੂੰ ਵੀ ਨਾਲ ਹੀ ਚੱਲ ਪੈ, ਮੈਂ ਹੁਣੇ ਚੱਲ ਲੈ ਕੇ ਚੱਲਦਾ ਤੈਨੂੰ, ਐਦਾਂ ਹੀ ਬੈਠ ਜਾ ਸਕੂਟਰ ਤੇ। ਬੀਰੋ ਦਾ ਮਾਮਾ ਕਹਿੰਦਾ, ਭਲਾ ਐਦਾਂ ਚੰਗਾ ਲੱਗੇਗਾ, ਮੈਂ ਕੀ ਜਾਣਾ, ਉਹ ਆਪੇ ਗੱਲ ਕਰ ਲੈਣਗੇ। ਬੀਰੋ ਦੀ ਮਾਮੀ ਕਹਿੰਦੀ, ਚੰਗਾ ਕਿੱਦਾਂ ਨਹੀਂ ਲੱਗਣਾ, ਗਹਿਣੇ ਤੇ ਸਾਡੇ ਚੋਰੀ ਕਰਕੇ ਲੈ ਗਈ ਬਦਚਲਣ, ਤੁਸੀਂ ਜਾ ਕੇ ਆਓ। ਬੀਰੋ ਦਾ ਮਾਮਾ ਕਹਿੰਦਾ, ਚੱਲ ਮੈਂ ਬੀਰੋ ਨੂੰ ਮਿਲ ਆਉਂਦਾ। ਉਂਝ ਪੰਚਾਇਤ ਨਾਲ ਬੀਰੋ ਤੇ ਪੇਕੇ ਪਿੰਡ ਵੀ ਖਬਰ ਫੈਲ ਗਈ ਕਿ ਬੀਰੋ ਦੀ ਦਰਾਣੀ ਬੀਰੋ ਦੇ ਗਹਿਣੇ ਲੈ ਕੇ ਕਿਸੇ ਨਾਲ ਭੱਜ ਗਈ। ਗੱਗੀ ਨੂੰ ਪਤਾ ਲੱਗਾ ਤੇ ਉਹ ਬੱਬੂ ਵੱਲ ਗਈ। ਬੱਬੂ ਆਟਾ ਗੁੰਨ ਰਹੀ ਸੀ ਤੇ ਗੱਗੀ ਆਖਦੀ, ਨੀ ਬੱਬੂ ਇੱਕ ਖਬਰ ਆ। ਬੱਬੂ ਕਹਿੰਦੀ, ਕੋਈ ਚੱਜ ਦੀ ਸੁਣਾਈ। ਗੱਗੀ ਕਹਿੰਦੀ, ਹੈ ਤੇ ਏਦਾਂ ਦੀ ਹੀ ਆ, ਪਰ ਤੇਰੇ ਲਈ ਸ਼ਾਇਦ ਚੱਜ ਦੀ ਹੋਵੇ, ਇਹੋ ਤੈਨੂੰ ਪਤਾ ਹੋਵੇਗਾ। ਬੱਬੂ ਕਹਿੰਦੀ, ਚੱਲ ਦੱਸ ਵੀ ਹੁਣ। ਗੱਗੀ ਕਹਿੰਦੀ, ਉਹ ਕੈਲਾ ਜੀ ਦੀ ਘਰ ਵਾਲੀ ਭੱਜ ਗਈ ਕੱਲ੍ਹ ਆਪਣੀ ਬੀਰੋ ਦੇ ਗਹਿਣੇ ਲੈ ਕੇ। ਬੱਬੂ ਕਹਿੰਦੀ, ਹਾਏ ਹਾਏ, ਇਹੋ ਤੇ ਚੰਗਾ ਨਹੀਂ ਹੋਇਆ ਕੈਲਾ ਜੀ ਨਾਲ, ਉਹਨਾਂ ਦੇ ਤਾਂ ਇੱਕ ਧੀ ਵੀ ਆ। ਗੱਗੀ ਕਹਿੰਦੀ, ਆਹੋ ਉਹ ਛੱਡ ਗਈ ਆ, ਇਹੋ ਜਿਹੀਆਂ ਨੂੰ ਨਿਆਣਿਆਂ ਨਾਲ ਕੀ, ਇਹਨਾਂ ਨੂੰ ਤੇ ਘੁੰਮਣ ਨਾਲ ਹੁੰਦਾ। ਬੱਬੂ ਕਹਿੰਦੀ, ਬੀਰੋ ਨੇ ਤੇ ਬੜੇ ਚਾਵਾਂ ਨਾਲ ਬਣਵਾਏ ਸੀ ਗਹਿਣੇ, ਕੰਗਣ ਤੇ ਉਹਦੀ ਮਾਂ ਦੀ ਨਿਸ਼ਾਨੀ ਸੀ। ਚੱਲ ਗਹਿਣੇ ਤੇ ਜਿਹੜੇ ਗਏ ਉਹ ਗਏ, ਪਰ ਬੱਚੇ ਦਾ ਕੀ ਕਸੂਰ ਜਿਹਨੂੰ ਛੱਡ ਕੇ ਚਲੇ ਗਈ ਤੇ ਉੱਤੋਂ ਬਦਨਾਮੀ ਇੰਨੀ। ਕੈਲਾ ਜੀ ਤੇ ਬਹੁਤ ਪਰੇਸ਼ਾਨ ਹੋਣਗੇ ਵਿਚਾਰੇ। ਗੱਗੀ ਕਹਿੰਦੀ, ਤੈਨੂੰ ਕੈਲਾ ਜੀ ਦਾ ਬੜਾ ਫਿਕਰ ਆ।
ਤਾਇਆ ਚੱਲਾ ਬੀਰੋ ਨੂੰ ਮਿਲਣ, ਤੂੰ ਵੀ ਬੈਠ ਜਾ ਪਿੱਛੇ ਹੀ ਸਕੂਟਰ ਤੇ। ਬੱਬੂ ਕਹਿੰਦੀ, ਤੈਨੂੰ ਤੇ ਮਜ਼ਾਕ ਹੀ ਸੁੱਝਦਾ। ਗੱਗੀ ਕਹਿੰਦੀ, ਨਹੀਂ, ਕੈਲਾ ਬਹੁਤ ਹੀ ਸ਼ਰੀਫ ਬੰਦਾ, ਉਹਦੇ ਨਾਲ ਮਾੜੀ ਹੋਈ, ਪਰ ਇੱਕ ਗੱਲੋਂ ਵਧੀਆ ਵੀ ਹੋਇਆ, ਉਹ ਜਨਾਨੀ ਤੋਂ ਪਿੱਛਾ ਛੁੱਟਾ। ਤੂੰ ਨਹੀਂ ਦੇਖੀ ਬਰਾਤ ਵਿੱਚ ਆਈ ਸੀ? ਅਸੀਂ ਦੇਖੀ ਸੀ, ਬੜੇ ਪਖੰਡ ਜਿਹੇ ਕਰਦੀ ਸੀ। ਇੰਨੇ ਨੂੰ ਬੱਬੂ ਦੀ ਮਾਂ ਰਸੋਈ ਵਿੱਚ ਆਈ ਤੇ ਆਖਦੀ, ਨੀ ਗੱਗੀ, ਸੁਣਿਆ ਬੀਰੋ? ਗੱਗੀ ਕਹਿੰਦੀ, ਆਹੋ ਚਾਚੀ। ਬੱਬੂ ਦੀ ਮਾਂ ਕਹਿੰਦੀ, ਉਹਦੇ ਲੱਛਣ ਤੇ ਨਿਕਲਣ ਵਾਲੇ ਹੀ ਲੱਗਦੇ ਸੀ ਮੈਨੂੰ। ਕਦੇ ਕਹੇ ਪਕੌੜਿਆਂ ਵਿੱਚ ਲੂਣ ਜ਼ਿਆਦਾ, ਕਦੇ ਆਖੇ ਮਟਰਾਂ ਵਿੱਚ ਪਨੀਰ ਘੱਟ ਆ। ਗੱਗੀ ਕਹਿੰਦੀ, ਆਹੋ, ਕਿਤੇ ਐਦਾਂ ਨਾ ਆਖਦੀਂ ਕਿ ਰਸਗੁੱਲੇ ਵਿੱਚ ਮਿੱਠਾ ਬਹੁਤ ਆ। ਗੱਗੀ ਹੱਸਣ ਲੱਗੀ ਤੇ ਆਖਦੀ, ਬੱਬੂ ਮੈਂ ਚੱਲਦੀ ਆਂ ਹੁਣ, ਨਹੀਂ ਤੇ ਬੇਬੇ ਨੇ ਆਖਣਾ ਕਿ ਸਵੇਰੇ ਸਵੇਰੇ ਹੀ ਖਬਰਾਂ ਦੇਣ ਨਿਕਲ ਗਈ ਆ। ਬੀਰੋ ਦਾ ਮਾਮਾ ਵੀ ਆਪਣੇ ਭਤੀਜੇ ਨਾਲ ਬੀਰੋ ਦੇ ਸਹੁਰੇ ਪਿੰਡ ਨੂੰ ਚਲਾ ਗਿਆ। ਮਿੰਦੋ ਨੇ ਨਾ ਰੋਟੀ ਪਕਾਈ ਤੇ ਨਾ ਹੀ ਕਿਸੇ ਦਾ ਖਾਣ ਨੂੰ ਮਨ ਸੀ। ਰਾਤ ਦੀਆਂ ਪੱਕੀਆਂ ਰੋਟੀਆਂ ਵੀ ਕਈਆਂ ਨੇ ਖਾਧੀਆਂ ਤੇ ਕਈਆਂ ਨੇ ਨਹੀਂ ਸੀ। ਦੀਪੋ ਨੇ ਕੰਮ ਵਾਲੀਆਂ ਨੂੰ ਕਿਹਾ ਕਿ ਤੁਸੀਂ ਆਪਣੇ ਘਰੇ ਹੀ ਚਲੋ ਦਾਲ ਸਬਜ਼ੀ। ਦੀਪ ਮਿੰਦੋ ਕਹਿੰਦੀ ਦੀਪੋ ਨੂੰ ਆਖਦੀ, ਆਪਣੀ ਭਾਬੀ ਨੂੰ ਤੇ ਕੁਝ ਖਿਲਾ ਦੇ, ਉਹਨੇ ਵੀ ਰਾਤ ਦੀ ਰੋਟੀ ਨਹੀਂ ਖਾਧੀ। ਦੀਪੋ ਨੇ ਸਭ ਲਈ ਮਸਰਾਂ ਦੀ ਦਾਲ ਨਾਲ ਰੋਟੀ ਬਣਾ ਲਈ। ਸਭ ਨੂੰ ਆਖਦੀ, ਐਨਾ ਸੋਗ ਕਿਉਂ ਮਨਾਈ ਜਾਂਦੇ ਆ, ਚਲੋ ਸਾਰੇ ਰੋਟੀ ਖਾਓ, ਬਿਮਾਰ ਹੋਣਾ ਤੁਸੀਂ, ਅਗਲੀ ਐਸ਼ਾਂ ਕਰਦੀ ਹੋਣੀ ਆ ਤੇ ਤੁਸੀਂ ਇੱਥੇ ਭੁੱਖੇ ਬੈਠੇ ਆ। ਤਾਈ ਬੰਤੀ ਸਵੇਰ ਨੂੰ ਕਈ ਗੇੜੇ ਲਗਾ ਗਈ ਸੀ ਤੇ ਘਰੇ ਕੀ ਗੱਲਬਾਤ ਹੋ ਰਹੀ ਆ ਇਹੋ ਜਾਣਨ ਨੂੰ। ਤਾਈ ਬੰਤੀ ਵੀ ਮਿੰਦੋ ਕੋਲ ਆ ਕੇ ਮੰਜੇ ਤੇ ਬੈਠ ਗਈ। ਬੰਤੀ ਆਖਦੀ, ਮੈਂ ਤੇ ਕਹਿੰਦੀ ਮਿੰਦੋ ਗੇਜੋ ਨੂੰ ਵੀ ਲੈ ਕੇ ਜਾਣ ਪੰਚਾਇਤ ਵਿੱਚ ਨਾਲ ਹੀ। ਮਿੰਦੋ ਕਹਿੰਦੀ, ਲਿਜਾਣੀ ਆ, ਮੈਂ ਜਾਂਦੀ ਆ ਉਹਨੂੰ ਆਖਣ। ਮਿੰਦੋ ਦੀ ਭੈਣ ਤੇ ਭਾਬੀ ਆਖਦੀਆਂ, ਮਿੰਦੋ ਅਸੀਂ ਹੁਣ ਚੱਲਦੀਆਂ, ਤੇਰਾ ਭਰਾ ਉਹ ਬਾਅਦ ਵਿੱਚ ਆ ਜਾਣਗੇ। ਮਿੰਦੋ ਕਹਿੰਦੀ, ਤੁਸੀਂ ਰੁਕੋ ਅਜੇ। ਮਿੰਦੋ ਦੀ ਭਾਬੀ, ਹੁਣ ਰੁਕ ਕੇ ਕੀ ਕਰਨਾ, ਮਿਲਣੀ ਕਰਨ ਤੇ ਜਾਣਾ ਨਹੀਂ ਹੁਣ। ਮਿੰਦੋ ਕਹਿੰਦੀ, ਨਹੀਂ ਆ ਗੰਦੀ ਜਨਾਨੀ ਨੇ ਸਾਰਾ ਕੰਮ ਖਰਾਬ ਕਰ ਦਿੱਤਾ। ਮਿੰਦੋ ਦੀ ਭੈਣ ਕਹਿੰਦੀ, ਕਈ ਵਾਰ ਲੋਕਾਂ ਦੀ ਨਜ਼ਰੀ ਲੱਗ ਜਾਂਦੀ ਹੁੰਦੀ ਆ, ਜੈਲੇ ਦੇ ਵਿਆਹ ਦਾ ਚਾਅ ਵੀ ਬਥੇਰਾ ਸੀ ਸਭ ਨੂੰ। ਇਹੋ ਕੈਲੇ ਵਾਰੀ ਤੇ ਜਿੰਦਰ ਦੇ ਪੇਕਿਆਂ ਵਿਆਹ ਵਿੱਚ ਵੀ ਚੱਜ ਨਾਲ ਨਹੀਂ ਸੀ ਕੀਤਾ। ਬੰਤੀ ਕਹਿੰਦੀ, ਆਹੋ ਵਿਆਹ ਤੇ ਮਾੜਾ ਹੀ ਕੀਤਾ ਸੀ, ਤੁਹਾਡਾ ਤਾਇਆ ਦੱਸਦਾ ਸੀ ਕਿ ਖਾਣ ਨੂੰ ਰਸਗੁੱਲੇ ਵੀ ਨਹੀਂ ਸੀ। ਉਂਝ ਮਾਂ ਇਹਦੀ ਨੇ ਘੁੰਮ ਫਿਰ ਕੇ ਬਥੇਰਾ ਪੈਸਾ ਇਕੱਠਾ ਕੀਤਾ, ਖਬਰੇ ਸਾਰਾ ਆਪਣੇ ਫੈਸ਼ਨਾਂ ਤੇ ਹੀ ਲਗਾਈ ਜਾਂਦੀ ਹੈ। ਮਿੰਦੋ ਦੀ ਭੈਣ ਤੇ ਭਾਬੀ ਆਖਦੀਆਂ, ਚਲੋ ਚੰਗਾ, ਅਸੀਂ ਘਰ ਦਾ ਦੇਖਦੀਆਂ ਜਾ ਕੇ। ਮਿੰਦੋ ਦੀਪੋ ਨੂੰ ਆਖਦੀ, ਜਾ ਕੇ ਅੰਦਰੋਂ ਲੱਡੂ ਪਕੌੜੀਆਂ ਪਾ ਕੇ ਦੇ ਦੇ ਆਪਣੀ ਮਾਮੀ ਤੇ ਮਾਸੀ ਨੂੰ। ਦੀਪੋ ਦੋ ਦੋ ਲਿਫਾਫੇ ਲੈ ਆਈ ਤੇ ਉਹਨੇ ਝੋਲੇ ਵਿੱਚ ਪਾਏ। ਦੀਪੋ ਦੀ ਮਾਮੀ ਆਖਦੀ, ਐਦਾਂ ਇਹੋ ਲਿਜਾਂਦੇ ਚੰਗੇ ਨਹੀਂ ਲੱਗਦੇ। ਬੰਤੀ ਝੱਟ ਬੋਲੀ, ਚੰਗੇ ਕਿੱਦਾਂ ਨਹੀਂ ਲੱਗਦੇ, ਸੁੱਖੀ ਸਾਂਦੀ ਜੈਲਾ ਵਿਆਹਿਆ। ਮਿੰਦੋ ਕਹਿੰਦੀ, ਉਹਨਾਂ ਨੂੰ ਤੋਰਨ ਗੇਟ ਵੱਲ ਗਈ।
ਅਤੇ ਦੀਪੋ ਨੂੰ ਆਖਦੀ, ਮੈਂ ਤੇਰੀ ਚਾਚੀ ਵੱਲ ਹੋ ਕੇ ਆਉਂਦੀ ਆਂ। ਬੰਤੀ ਦੀਪੋ ਨੂੰ ਆਖਦੀ, ਦੀਪੋ ਇਹੋ ਇੱਕ ਲਿਫਾਫਾ ਮੈਨੂੰ ਵੀ ਫੜਾ, ਮੈਂ ਚੱਲਾਂ ਤੇਰੇ ਤਾਏ ਨੂੰ ਚਾਹ ਬਣਾ ਕੇ ਦੇਵਾਂ। ਦੀਪੋ ਨੇ ਮੂੰਹ ਜਿਹਾ ਵੱਟ ਕੇ ਅੰਦਰੋਂ ਇੱਕ ਲਿਫਾਫਾ ਚੁੱਕ ਲਿਆਂਦਾ। ਬੰਤੀ ਕਹਿੰਦੀ, ਉਂਝ ਤੇ ਤੁਹਾਡੇ ਵੀ ਵਾਧੂ ਹੀ ਹੋਣੇ ਆ, ਕਈ ਰਿਸ਼ਤੇਦਾਰ ਤੇ ਓਦਾਂ ਹੀ ਚਲੇ ਗਏ ਆ। ਦੀਪੋ ਕਹਿੰਦੀ, ਕੋਈ ਨਾ, ਅਸੀਂ ਆਪ ਹੀ ਪਹੁੰਚਾ ਦੇਵਾਂਗੇ ਉਹਨਾਂ ਨੂੰ। ਬੰਤੀ ਕਹਿੰਦੀ, ਚੱਲ ਚੰਗਾ ਫਿਰ ਮੈਂ ਚੱਲਦੀ ਆਂ, ਗੱਲ ਕਰਦੀ ਆਂ ਆਪਣੀ ਦਰਾਣੀ ਨਾਲ। ਮਿੰਦੋ ਕਹਿੰਦੀ, ਗੇਜੋ ਹੁਣ ਤਿਆਰੀ ਕਰ ਲਾ ਨਾਲ ਜਾਣ ਦੀ, ਦੋ ਕੁ ਵਜੇ ਜਾਣਾ, ਜੈਲਾ ਲੈਣ ਆ ਜਾਊਗਾ। ਗੇਜੋ ਕਹਿੰਦੀ, ਨਾ ਮੈਂ ਕੀ ਕਰਨਾ, ਇਹਦੇ ਵਿੱਚ ਮੇਰੀ ਕੀ ਗਲਤੀ ਆ ਭਲਾ, ਨੂੰਹ ਤੁਹਾਨੂੰ ਸਾਂਭਣੀ ਨਹੀਂ ਆਈ, ਮੈਂ ਨਹੀਂ ਜਾਣਾ ਕਿਤੇ ਵੀ। ਮਿੰਦੋ ਕਹਿੰਦੀ, ਵਿਚੋਲਣ ਆ ਤੂੰ, ਵਿਚੋਲਿਆਂ ਨੂੰ ਨਾਲ ਤੁਰਨਾ ਪੈਂਦਾ। ਐਨਾ ਆਖ ਮਿੰਦੋ ਘਰ ਨੂੰ ਆ ਗਈ। ਘਰੇ ਬੀਰੋ ਦਾ ਮਾਮਾ ਆ ਗਿਆ ਸੀ, ਉਹ ਜੈਲੇ ਹੁਣਾਂ ਕੋਲ ਬੈਠਾ ਸੀ। ਮਿੰਦੋ ਦੇਖ ਆਖਦੀ, ਹਾਏ ਸ਼ਰਮ ਜਿਹੀ ਆਉਂਦੀ ਆ ਮੈਨੂੰ ਤੇ, ਕੀ ਕਰੀਏ। ਚਾਹ ਪੀਣ ਤੋਂ ਬਾਅਦ ਸਭ ਇਕੱਠੇ ਹੋਣ ਲੱਗੇ। ਜੈਲੇ ਨੇ ਪੰਚਾਇਤ ਤੇ ਲੰਬੜਦਾਰ ਨੂੰ ਆਖ ਦਿੱਤਾ। ਕੁਝ ਆਦਮੀ ਲੰਬੜਾਂ ਤੇ ਤੇ ਸਰਪੰਚ ਦੀ ਕਾਰ ਵਿੱਚ ਬੈਠ ਗਏ ਤੇ ਕੁਝ ਸਕੂਟਰਾਂ ਤੇ। ਬੀਰੋ ਦਾ ਮਾਮਾ ਨਹੀਂ ਗਿਆ, ਉਹ ਆਖਦਾ ਮੈਂ ਬੀਰੋ ਨੂੰ ਮਿਲਣ ਹੀ ਆਇਆ ਸੀ, ਕੈਲਾ ਆਖੇ ਮੈਂ ਨਹੀਂ ਜਾਣਾ। ਦੀਪੋ ਕਹਿੰਦੀ, ਭਰਾ ਚਲਾ ਜਾ ਹੁਣ, ਕੰਮ ਨਿਬੇੜ ਕੇ ਹੀ ਆਇਓ, ਨਹੀਂ ਤੇ ਉਹਨਾਂ ਨੂੰ ਤੇ ਬਹਾਨਾ ਮਿਲ ਜਾਣਾ ਕਿ ਮੁੰਡਾ ਆਪ ਨਹੀਂ ਆਇਆ। ਕੈਲੇ ਨੂੰ ਕਾਰ ਵਿੱਚ ਬਿਠਾ ਕੇ ਜੈਲਾ ਗੇਜੋ ਨੂੰ ਲੈਣ ਚਲਾ ਗਿਆ। ਜੈਲਾ ਗੇਜੋ ਦੇ ਘਰ ਗਿਆ ਤੇ ਗੇਜੋ ਆਖਦੀ, ਮੈਂ ਨਹੀਂ ਜਾਣਾ ਕਿਤੇ ਵੀ, ਆਪਣੀ ਆਪ ਨਿਬੇੜ ਲਓ ਤੇ ਚੰਗਾ। ਜੈਲਾ ਕਹਿੰਦਾ, ਚਾਚੀ ਨਾਲ ਸਾਡੇ ਤੇ ਚੱਲਣਾ ਪੈਣਾ, ਨਹੀਂ ਤੇ ਮੈਂ ਪੰਚਾਇਤ ਨੂੰ ਇੱਥੇ ਬੁਲਾ ਲਿਆਉਂਦਾ, ਬਾਹਰ ਸਾਨੂੰ ਹੀ ਉਡੀਕਦੇ ਆ। ਗੇਜੋ ਕਹਿੰਦੀ, ਤੂੰ ਚੱਲ, ਮੈਂ ਕੱਪੜੇ ਬਦਲ ਕੇ ਆਈ। ਜੈਲਾ ਕਹਿੰਦਾ, ਤੂੰ ਚਾਚੀ ਐਦਾਂ ਹੀ ਚੱਲ ਪਾ, ਅਸੀਂ ਕਿਹੜਾ ਵਿਆਹ ਤੇ ਜਾਣਾ, ਛੱਡ ਛਡਾ ਹੀ ਤਾਂ ਕਰਨਾ। ਗੇਜੋ ਨੇ ਬਰਾਂਡੇ ਵਿੱਚ ਪਈ ਜੁੱਤੀ ਪਾਈ ਤੇ ਆਖਦੀ, ਚੱਲ ਤੁਰ ਪੈ। ਪਰ ਜੈਲਾ ਐਦਾਂ ਛੱਡ ਛਡਾ ਕਰਦੇ ਚੰਗੇ ਨਹੀਂ ਲੱਗਦੇ। ਜੈਲਾ ਕਹਿੰਦਾ, ਕਿਉਂ ਚੰਗੇ ਨਹੀਂ ਲੱਗਦੇ, ਉਹ ਤੇ ਨਿਕਲ ਗਈ ਕਿਸੇ ਨਾਲ, ਅਸੀਂ ਵੀ ਆਪਣੇ ਮੁੰਡੇ ਦਾ ਸੋਚਣਾ ਕੁਝ। ਜੈਲਾ ਤੇ ਗੇਜੋ ਬਾਹਰ ਨੂੰ ਨਿਕਲੇ ਤੇ ਜੈਲੇ ਦਾ ਦੋਸਤ ਗੇਜਾ ਤੇ ਨਿੰਮਾ ਆ ਗਏ। ਗੇਜਾ ਆਖਦਾ, ਅਸੀਂ ਵੀ ਚੱਲਦੇ ਹਾਂ। ਜੈਲਾ ਕਹਿੰਦਾ, ਮੇਰੇ ਵੱਲੋਂ ਸਾਰਾ ਪਿੰਡ ਤੁਰ ਪਓ, ਚਲੋ ਹੁਣ ਜਲਦੀ। ਜੈਲਾ ਗੇਜੋ ਨੂੰ ਸਕੂਟਰ ਤੇ ਬਿਠਾ ਕੇ ਚਲਾ ਗਿਆ ਤੇ ਨਿੰਮਾ ਤੇ ਗੇਜਾ ਆਪਣੇ ਸਕੂਟਰ ਤੇ ਨਿਕਲੇ। ਰਸਤੇ ਵਿੱਚ ਕਰਮਾ ਟਰੈਕਟਰ ਤੇ ਆਉਂਦਾ ਪਿਆ ਸੀ। ਕਰਮਾ ਆਖਦਾ, ਓਏ ਗੇਜੇ ਕਿੱਧਰ ਨੂੰ ਚੱਲੇ ਆ, ਮੈਨੂੰ ਵੀ ਲੈ ਚੱਲੋ।
ਕਰਮਾ ਹੱਸਣ ਲੱਗਾ ਤੇ ਆਖਦਾ, ਓਏ ਐਨੇ ਜਾਣੇ ਤੇ ਕੈਲੇ ਦੀ ਬਰਾਤ ਵਿੱਚ ਨਹੀਂ ਗਏ ਹੋਣੇ ਜਿੰਨੇ ਹੁਣ ਇਕੱਠੇ ਹੋਏ ਫਿਰਦੇ ਆ। ਗੇਜੇ ਨੇ ਸਕੂਟਰ ਖੜ੍ਹਾ ਕੀਤਾ ਤੇ ਕਰਮਾ ਆਖਦਾ, ਮੈਂ ਕਿਹਾ ਮੇਰੀ ਗਵਾਹੀ ਵੀ ਸ਼ਾਇਦ ਕੰਮ ਆ ਜਾਵੇ, ਪੁੱਛ ਲਓ ਆਪਣੇ ਜੈਲੇ ਯਾਰ ਨੂੰ। ਉਧਰ ਜਿੰਦਰ ਸ਼ਹਿਰ ਬੱਸ ਅੱਡੇ ਤੇ ਗਈ ਤੇ ਨਿੰਮੇ ਡਰਾਈਵਰ ਨੂੰ ਲੱਭਣ ਲੱਗੀ। ਕਿਸੇ ਤੋਂ ਪਤਾ ਕੀਤਾ ਕਿ ਉਹ ਆਖਦਾ ਆਉਣ ਵਾਲਾ ਹੀ ਹੋਣਾ, ਲੁਧਿਆਣੇ ਦਾ ਗੇੜਾ ਲਾਉਣ ਗਿਆ। ਜਿੰਦਰ ਅੱਡੇ ਤੇ ਬਣੇ ਬੈਂਚ ਤੇ ਬੈਠ ਗਈ ਤੇ ਸੋਚਣ ਲੱਗੀ, ਹੁਣ ਕੀ ਕਰਾਂ ਮੈਂ। ਪਹਿਲਾਂ ਸੋਚਦੀ ਪੇਕੇ ਘਰ ਚਲੇ ਜਾਂਦੀ ਆਂ, ਫੇਰ ਸੋਚਦੀ ਕਿ ਉੱਥੇ ਜ਼ਰੂਰ ਕੈਲੇ ਦੇ ਘਰ ਦੇ ਆਏ ਹੋਣੇ ਆ, ਉਹਨਾਂ ਆਪਣੇ ਗਹਿਣੇ ਭਾਲਣੇ ਆ ਮੇਰੇ ਕੋਲੋਂ, ਮੈਂ ਕੀ ਜਵਾਬ ਦੇਵਾਂਗੀ। ਮੈਨੂੰ ਥੋੜ੍ਹੇ ਦਿਨ ਇੱਧਰ ਉੱਧਰ ਹੀ ਰਹਿਣਾ ਚਾਹੀਦਾ, ਪਰ ਜਾਵਾਂ ਕਿੱਥੇ? ਕਿਸੇ ਰਿਸ਼ਤੇਦਾਰ ਨੇ ਵੀ ਨਹੀਂ ਵੜਨ ਦੇਣਾ ਮੈਨੂੰ ਤੇ। ਇਹੋ ਨਿੰਮਾ ਆ ਜਾਵੇ ਤੇ ਸ਼ਾਇਦ ਮੈਨੂੰ ਆਪਣੇ ਨਾਲ ਰੱਖ ਲਵੇ। ਨਿੰਮਾ ਆਇਆ ਤੇ ਜਿੰਦਰ ਉਹਨੂੰ ਮਿਲਣ ਲਈ ਉਹਦੀ ਬੱਸ ਦੇ ਅੱਗੇ ਚਲੇ ਗਈ ਤੇ ਖਿੜਕੀ ਵਿੱਚ ਦੀ ਆਖਦੀ, ਜ਼ਰੂਰੀ ਗੱਲ ਆ ਇੱਕ। ਨਿੰਮਾ ਕਹਿੰਦਾ, ਉਹ ਠਹਿਰ ਜਾ, ਚੰਗੀ ਤਰ੍ਹਾਂ ਸਵਾਰੀਆਂ ਤੇ ਉੱਤਰ ਜਾਣ। ਜਿੰਦਰ ਬੱਸ ਵਿੱਚ ਹੀ ਚੜ੍ਹ ਗਈ ਤੇ ਆਖਦੀ, ਆ ਗੋਗਾ ਕੰਡਕਟਰ ਮੇਰੇ ਸਾਰੇ ਗਹਿਣੇ ਲੈ ਕੇ ਕਿਤੇ ਚਲਾ ਗਿਆ, ਉਹਨੂੰ ਲੱਭਣਾ। ਨਿੰਮਾ ਕਹਿੰਦਾ, ਤੂੰ ਹੀ ਤੇ ਉਹਦੇ ਨਾਲ ਤੁਰੀ ਫਿਰਦੀ ਸੀ, ਕਿੰਨੀ ਵਾਰ ਕਿਹਾ ਸੀ ਉਹ ਬੰਦਾ ਠੀਕ ਨਹੀਂ ਆ। ਜਿੰਦਰ ਕਹਿੰਦੀ, ਚੱਲ ਹੁਣ ਤੂੰ ਪਤਾ ਕਰ ਉਹਦਾ, ਉਹਦੇ ਪਿੰਡ ਜਾ ਕੇ। ਨਿੰਮਾ ਕਹਿੰਦਾ, ਮੇਰੇ ਕੋਲ ਇੰਨਾ ਟਾਈਮ ਨਹੀਂ, ਇੱਥੇ ਹੀ ਇਹਦੇ ਡਰਾਈਵਰ ਨੂੰ ਪੁੱਛ ਦਿੰਦਾ ਕਿੱਥੇ ਆ। ਨਿੰਮੇ ਨੇ ਗੋਗੇ ਦੇ ਡਰਾਈਵਰ ਤੋਂ ਪਤਾ ਕੀਤਾ ਕਿ ਉਹ ਆਖਦਾ ਗੋਗਾ ਤੇ ਬਿਮਾਰ ਆ, ਕਹਿੰਦਾ ਸੀ ਅਜੇ ਥੋੜ੍ਹੇ ਦਿਨ ਨਹੀਂ ਆ ਸਕਦਾ, ਆ ਨਵਾਂ ਮੁੰਡਾ ਆਇਆ ਉਹਦੀ ਥਾਂ। ਜਿੰਦਰ ਨਿੰਮੇ ਨੂੰ ਆਖਦੀ, ਚੱਲ ਮੈਨੂੰ ਕੁਝ ਖਿਲਾ ਦੇ ਪਹਿਲਾਂ, ਮੈਂ ਤੇ ਰਾਤ ਦੀ ਭੁੱਖੀ ਆਂ, ਆ ਸਾਡਾ ਟਾਈਮ ਹੋ ਜਾਣਾ। ਜਿੰਦਰ ਕਹਿੰਦੀ, ਮੇਰੇ ਕੋਲ ਪੈਸੇ ਨਹੀਂ ਆ, ਥੋੜ੍ਹੇ ਪੈਸੇ ਤਾਂ ਦੇ ਦੇ। ਨਿੰਮੇ ਨੇ ਪੰਜ ਰੁਪਏ ਦਿੱਤੇ ਤੇ ਆਖਦਾ, ਜਾ ਸਮੋਸੇ ਖਾ ਲੈ। ਜਿੰਦਰ ਕਹਿੰਦੀ, ਮੈਨੂੰ ਵੀ ਨਾਲ ਹੀ ਲੈ ਕੇ ਚੱਲ ਪਈ। ਨਿੰਮਾ ਕਹਿੰਦਾ, ਮੈਂ ਤੈਨੂੰ ਕਿੱਥੇ ਰੱਖਣਾ? ਜਿੰਦਰ ਕਹਿੰਦੀ, ਜਿੱਥੇ ਮਰਜ਼ੀ ਰੱਖ, ਪਰ ਨਾਲ ਲੈ ਕੇ ਚੱਲੀਂ। ਐਨਾ ਆਖ ਜਿੰਦਰ ਦੁਕਾਨ ਵੱਲ ਨੂੰ ਹੋ ਤੁਰੀ। ਨਿੰਮਾ ਆਪ ਆਪਣੇ ਯਾਰਾਂ ਦੋਸਤਾਂ ਵੱਲ ਚਲਾ ਗਿਆ ਤੇ ਚਾਹ ਪੀਣ। ਨਿੰਮਾ ਆਪਣੇ ਦੋਸਤਾਂ ਨਾਲ ਜਿੰਦਰ ਬਾਰੇ ਗੱਲ ਕਰਦਾ। ਉਹ ਆਖਦਾ, ਅੱਛਾ ਉਹ ਗੋਗੇ ਵਾਲੀ? ਨਿੰਮਾ ਕਹਿੰਦਾ, ਯਾਰ ਗੋਗਾ ਬੜਾ ਚਲਾਕ ਨਿਕਲਿਆ, ਇਹਦੇ ਗਹਿਣੇ ਲੁੱਟ ਕੇ ਲੈ ਗਿਆ, ਇਹ ਘਰੋਂ ਭੱਜ ਆਈ, ਹੁਣ ਮੈਨੂੰ ਆਖਦੀ ਨਾਲ ਰੱਖ ਆਪਣੇ, ਮੈਂ ਕਿੱਥੇ ਲਈ ਫਿਰਾਂ ਇਹਨੂੰ। ਨਿੰਮੇ ਦਾ ਦੋਸਤ ਆਖਦਾ, ਆਪਣੇ ਕੋਲ ਇੱਕ ਲੁਧਿਆਣੇ ਕਮਰਾ ਜਿਹੜਾ ਉੱਥੇ ਰੱਖ ਲੈ, ਅਸੀਂ ਵੀ ਗੇੜਾ ਮਾਰਦੇ ਰਿਹਾ ਕਰਾਂਗੇ। ਨਿੰਮਾ ਕਹਿੰਦਾ, ਇਹੋ ਠੀਕ ਹੈ। ਨਿੰਮਾ ਸੋਚਦਾ, ਗੋਗੇ ਨੂੰ ਲੱਭ ਕੇ ਪਹਿਲਾਂ ਉਹਦੇ ਕੋਲੋਂ ਕਿਸੇ ਤਰ੍ਹਾਂ ਹਿੱਸਾ ਮੰਗਾਂ ਗਹਿਣਿਆਂ ਵਿੱਚੋਂ। ਜਿੰਦਰ ਨਿੰਮੇ ਨਾਲ ਲੁਧਿਆਣੇ ਚਲੇ ਗਈ।
ਸਾਰੀ ਪੰਚਾਇਤ ਜਿੰਦਰ ਦੇ ਪਿੰਡ ਦੇ ਪੰਚਾਇਤ ਘਰ ਵਿੱਚ ਪਹੁੰਚ ਗਈ। ਜਿੰਦਰ ਦਾ ਵੀ ਸਾਰਾ ਪਿੰਡ ਹੀ ਇਕੱਠਾ ਹੋ ਗਿਆ ਜਾਪਦਾ ਸੀ। ਬਹੁਤੇ ਲੋਕੀ ਤੇ ਦੇਖਣ ਸੁਣਨ ਹੀ ਆਏ ਸੀ। ਭਾਗ ਸਿੰਘ ਨੇ ਜਾਂਦਿਆਂ ਹੀ ਉਹਨਾਂ ਦੇ ਸਰਪੰਚ ਨੂੰ ਆਖ ਦਿੱਤਾ, ਕੁੜੀ ਦੇ ਬਾਪ ਨੂੰ ਸੱਦੋ, ਇਹੋ ਚਾਚੇ ਨਾਲ ਕੀ ਗੱਲ ਕਰਨੀ ਅਸੀਂ। ਸਰਪੰਚ ਨੇ ਜਿੰਦਰ ਦੇ ਬਾਪ ਨੂੰ ਲੈਣ ਇੱਕ ਮੁੰਡਾ ਭੇਜਿਆ, ਉਸ ਨੂੰ ਸਕੂਟਰ ਤੇ ਬਿਠਾ ਕੇ ਲੈ ਆਇਆ। ਜਿੰਦਰ ਦੇ ਬਾਪ ਨੇ ਆਉਂਦੇ ਹੀ ਭਾਗ ਸਿੰਘ ਤੇ ਉਹਨਾਂ ਦੇ ਪਿੰਡ ਵਾਲਿਆਂ ਅੱਗੇ ਹੱਥ ਜੋੜੇ ਤੇ ਆਖਦਾ, ਮੈਂ ਬਹੁਤ ਸ਼ਰਮਿੰਦਾ ਜੀ ਆਪਣੀ ਧੀ ਦੀ ਇਹੋ ਕਰਤੂਤ ਕਰਕੇ। ਮੈਨੂੰ ਤੇ ਉਹਨੂੰ ਧੀ ਆਖਦੇ ਵੀ ਸ਼ਰਮ ਆਉਂਦੀ ਆ, ਬਾਕੀ ਤੁਸੀਂ ਜਿੱਦਾਂ ਕਹੋ। ਜਿੰਦਰ ਦੀ ਮਾਂ ਤੇ ਚਾਚਾ ਆਪਸ ਵਿੱਚ ਗੱਲ ਕਰਨ ਲੱਗੇ ਕਿ ਇਹੋ ਐਵੇਂ ਹੱਥ ਜੋੜੀ ਜਾਂਦਾ। ਭਾਗ ਸਿੰਘ ਨੇ ਉਹਨਾਂ ਦੇ ਪਿੰਡ ਵਾਲਿਆਂ ਸਾਹਮਣੇ ਸਾਰੀ ਗੱਲ ਵਿਸਤਾਰ ਨਾਲ ਦੱਸੀ ਤੇ ਇਹੋ ਵੀ ਦੱਸਿਆ ਕਿ ਜਦੋਂ ਅਜੇ ਨਵੀਂ ਵਿਆਹੀ ਆਈ ਸੀ, ਸਾਡੇ ਪਿੰਡ ਦੇ ਇੱਕ ਮੁੰਡੇ ਨੂੰ ਮਿਲਣ ਚਲੇ ਗਈ ਸੀ ਖੇਤ ਵਿੱਚ। ਵਿੱਚ ਹੀ ਜਿੰਦਰ ਦੀ ਮਾਂ ਬੋਲ ਪਾਈ, ਨਾ ਜੇ ਮੁੰਡੇ ਨੂੰ ਮਿਲਣ ਗਈ ਸੀ ਤੇ ਤੁਸੀਂ ਉਦੋਂ ਗੱਲ ਕਰਦੇ, ਹੁਣ ਤੇ ਜਿੰਨੀਆਂ ਮਰਜ਼ੀ ਗੱਲਾਂ ਬਣਾਈ ਜਾਓ, ਇੰਨਾ ਹੀ ਸਾਡੀ ਧੀ ਨੂੰ ਕੁਝ ਕਰ ਦਿੱਤਾ, ਮੈਂ ਦਿੰਦੀ ਥਾਣੇ ਰਿਪੋਰਟ। ਇੰਨੇ ਨੂੰ ਸਰਪੰਚ ਨੇ ਜਿੰਦਰ ਦੀ ਮਾਂ ਨੂੰ ਕਿਹਾ, ਤੂੰ ਤੇ ਚੁੱਪ ਹੀ ਕਰ, ਸਭ ਜਾਣਦੇ ਆ ਪਿੰਡ ਵਾਲੇ ਤੁਹਾਡੇ ਮਾਵਾਂ ਧੀਆਂ ਬਾਰੇ। ਇੰਨੇ ਨੂੰ ਉਹਨਾਂ ਦੇ ਪਿੰਡ ਦੇ ਕੁਝ ਲੋਕ ਆਖਦੇ, ਆਹੋ ਇਹਨਾਂ ਨੇ ਗੰਦ ਪਾਇਆ ਸਾਡੇ ਪਿੰਡ। ਭਾਗ ਸਿੰਘ ਕਹਿੰਦਾ, ਉਦੋਂ ਅਸੀਂ ਜਿੰਦਰ ਦੀ ਗਲਤੀ ਉਹਦੀ ਮਾਂ ਤੇ ਚਾਚੇ ਨੂੰ ਦੱਸੀ ਸੀ, ਪਰ ਇਹੋ ਸਾਡੀ ਗਲਤੀ ਰਹੀ ਕਿ ਅਸੀਂ ਉਹਨੂੰ ਘਰ ਰੱਖ ਲਿਆ ਉਦੋਂ। ਦੋਨਾਂ ਸਰਪੰਚਾਂ ਤੇ ਪੰਚਾਇਤ ਮੈਂਬਰਾਂ ਨੇ ਆਪਸ ਵਿੱਚ ਗੱਲਬਾਤ ਕੀਤੀ ਤੇ ਕੈਲੇ ਨੂੰ ਵੀ ਬੁਲਾ ਲਿਆ। ਕੈਲੇ ਨੇ ਆਖ ਦਿੱਤਾ ਕਿ ਹੁਣ ਚਾਹੇ ਆ ਜਾਵੇ, ਮੈਂ ਨਹੀਂ ਰੱਖਣੀ, ਚਰਿੱਤਰ ਨਹੀਂ ਠੀਕ, ਫਿਰ ਵੀ ਸਾਡੇ ਰਿਸ਼ਤਾ ਕਰਵਾ ਦਿੱਤਾ। ਗੇਜੇ ਕਹਿੰਦੀ, ਕੁੜੀ ਤੇ ਚੰਗੀ ਭਲੀ ਐ, ਮੈਂ ਤੇ ਹੁਣ ਵੀ ਇਹੋ ਹੀ ਕਹਿੰਦੀ ਆਂ, ਉਹਨੂੰ ਵਿਚਾਰੀ ਨੂੰ ਘਰ ਤੇ ਕੋਈ ਬੁਲਾਉਂਦਾ ਹੀ ਨਹੀਂ ਸੀ। ਆ ਜੈਲੇ ਦੇ ਵਿਆਹ ਵਿੱਚ ਵੀ ਕੋਈ ਪੁੱਛਗਿੱਛ ਨਹੀਂ ਕੀਤੀ ਉਹਦੀ, ਇਸ ਲਈ ਰੁੱਸ ਕੇ ਕਿਸੇ ਰਿਸ਼ਤੇਦਾਰ ਦੇ ਚਲੀ ਗਈ ਹੋਵੇਗੀ, ਆ ਜਾਵੇਗੀ ਆਪੇ। ਭਾਗ ਸਿੰਘ ਕਹਿੰਦਾ, ਨਾ ਰਿਸ਼ਤੇਦਾਰ ਦੇ ਸਾਡੇ ਗਹਿਣੇ ਚੋਰੀ ਕਰਕੇ ਲੈ ਜਾਣੇ ਸੀ, ਤੂੰ ਤੇ ਵਿਆਹ ਆਈ ਨਹੀਂ, ਤੈਨੂੰ ਕਿੱਦਾਂ ਪਤਾ ਉਹਦੀ ਪੁੱਛਗਿੱਛ ਸੀ ਕਿ ਨਹੀਂ? ਗੇਜੋ ਕਹਿੰਦੀ, ਵਿਆਹ ਭਾਵੇਂ ਨਹੀਂ ਗਈ, ਪਰ ਆਲੇ ਦੁਆਲੇ ਤੋਂ ਪਤਾ ਚੱਲ ਹੀ ਜਾਂਦਾ। ਤੁਸੀਂ ਜਿੰਦਰ ਨੂੰ ਗਹਿਣੇ ਤੇ ਐਵੇਂ ਮਾੜੇ ਜਿਹੇ ਹੀ ਪਾਏ, ਉਹਦਾ ਵੀ ਦਿਲ ਕਰਦਾ ਹੋਵੇਗਾ ਪਾਉਣ ਦਾ, ਇਸ ਲਈ ਉਹ ਲੈ ਕੇ ਚਲੇ ਗਈ ਵਿਚਾਰੀ। ਨਿੰਮਾ ਗੇਜੋ ਨੂੰ ਆਖਦਾ, ਓਏ ਆ ਜੈਲੇ ਦੀ ਚਾਚੀ ਤੇ ਬੜੀ ਚਤਰੋ ਆ, ਇਹਨੂੰ ਨਹੀਂ ਲਿਆਉਣਾ ਚਾਹੀਦਾ ਸੀ। ਗੇਜਾ ਕਹਿੰਦਾ, ਓਏ ਇਹਨਾਂ ਦਾ ਤਾਂ ਏਦਾਂ ਹੀ ਚੱਲਣਾ ਰਹਿਣਾ, ਚੱਲ ਅਸੀਂ ਕਿਸੇ ਬਹਾਨੇ ਸਰਪੰਚ ਦੀ ਕੁੜੀ ਪਾਲੀ ਨੂੰ ਦੇਖਣ ਉਹਦੇ ਘਰ ਚੱਲਦੇ। ਨਿੰਮਾ ਕਹਿੰਦਾ, ਮੈਂ ਨਹੀਂ ਜਾਂਦਾ ਕਿਤੇ। ਆਖਰ ਦੋਨੋਂ ਪਾਸੇ ਦੀਆਂ ਪੰਚਾਇਤਾਂ ਨੇ ਗੱਲ ਨਿਬੇੜੀ ਕਿ ਕੈਲੇ ਨੇ ਜਿੰਦਰ ਨੂੰ ਹੁਣ ਨਹੀਂ ਰੱਖਣਾ, ਉਹਦੀ ਧੀ ਲਾਡੀ ਨੂੰ ਪਾਲਣ ਦੀ ਜ਼ਿੰਮੇਵਾਰੀ ਹੁਣ ਕੈਲੇ ਦੀ ਆ।
ਜਿੰਦਰ ਦਾ ਚਾਚਾ ਕਹਿੰਦਾ, ਪਰ ਸਾਡਾ ਵਿਆਹ ਤੇ ਸਾਡਾ ਖਰਚ ਹੋਇਆ ਉਹਦਾ ਹਿਸਾਬ ਕਰਨ। ਸਰਪੰਚ ਨੇ ਜਿੰਦਰ ਦੇ ਚਾਚੇ, ਮਾਂ ਤੇ ਬਾਪ ਨੂੰ ਅੱਗੇ ਬੁਲਾਇਆ ਤੇ ਲਿਖਿਆ ਹੋਇਆ ਕਾਗਜ਼ ਦਿਖਾ ਦਿੱਤਾ ਕਿ ਇਹਦੇ ਵਿੱਚ ਸਭ ਕੁਝ ਲਿਖ ਦਿੱਤਾ ਕਿ ਜਿੰਦਰ ਦਾ ਹੁਣ ਉਹ ਘਰ ਨਾਲ ਕੋਈ ਵਾਸਤਾ ਨਹੀਂ। ਜਦੋਂ ਉਹ ਇਹਨਾਂ ਦੇ ਗਹਿਣੇ ਵਾਪਸ ਕਰ ਦੇਵੇਗੀ, ਉਦੋਂ ਤੁਹਾਨੂੰ ਤੁਹਾਡੇ ਵਿਆਹ ਤੇ ਜਿੰਨਾ ਕੁ ਖਰਚਾ ਹੋਇਆ ਸੀ ਉਹ ਪੈਸਾ ਦੇ ਦਿੱਤਾ ਜਾਵੇਗਾ, ਭਾਵ ਪੰਜ ਹਜ਼ਾਰ। ਸਰਪੰਚ ਨੇ ਜਿੰਦਰ ਦੇ ਬਾਪ ਨੂੰ ਕਿਹਾ, ਆ ਇੱਥੇ ਅੰਗੂਠਾ ਲਗਾ ਦੇ। ਜਿੰਦਰ ਦੀ ਮਾਂ ਕਹਿੰਦੀ, ਆ ਪੰਜ ਹਜ਼ਾਰ ਰਕਮ ਬਹੁਤ ਥੋੜ੍ਹੀ ਆ। ਕੈਲੇ ਦੇ ਪਿੰਡੋਂ ਵਿੱਚੋਂ ਇੱਕ ਆਦਮੀ ਬੋਲਿਆ, ਇਹੋ ਤੇ ਬਹੁਤ ਜ਼ਿਆਦਾ, ਇੱਕ ਟੋਕਰਾ ਵੀ ਨਹੀਂ ਹੋਣਾ ਪਕੌੜਿਆਂ ਦਾ ਜਿਹੜੇ ਬਰਾਤ ਅੱਗੇ ਰੱਖੇ ਸੀ, ਨਾ ਕੋਈ ਰਸਗੁੱਲਾ ਨਾ ਕੋਈ ਜਾਮਣਾ ਸੀ ਖਾਣ ਨੂੰ। ਜਿੰਦਰ ਦੇ ਬਾਪ ਨੇ ਅੱਗੇ ਹੋ ਕੇ ਅੰਗੂਠਾ ਲਗਾ ਦਿੱਤਾ ਕਿ ਮੈਨੂੰ ਮਨਜ਼ੂਰ ਆ, ਆਪੇ ਹੁਣ ਧੱਕੇ ਖਾਵੇ ਆਪਣੀ ਕਰਤੂਤੀ। ਇੰਨਾ ਆਖ ਉਹ ਆਪਣੇ ਘਰ ਨੂੰ ਤੁਰਨ ਲੱਗਾ ਤੇ ਉਹਨਾਂ ਦੇ ਸਰਪੰਚ ਨੇ ਮੁੰਡੇ ਨੂੰ ਕਿਹਾ, ਜਾ ਇਹਨੂੰ ਛੱਡ ਕੇ ਆ ਘਰੇ। ਸਾਰੇ ਪਿੰਡ ਦੇ ਲੋਕ ਆਪਣੇ ਆਪਣੇ ਘਰਾਂ ਨੂੰ ਜਾਣ ਲੱਗੇ ਤੇ ਸਰਪੰਚ ਨੇ ਮੁੰਡਿਆਂ ਨੂੰ ਕਿਹਾ ਕਿ ਜਾਓ ਪ੍ਰਾਹੁਣਿਆਂ ਲਈ ਚਾਹ ਲਿਆਓ। ਗੇਜਾ ਵੀ ਉੱਠਿਆ ਤੇ ਆਖਦਾ, ਸਰਪੰਚ ਸਾਹਿਬ ਅਸੀਂ ਪ੍ਰਾਹੁਣੇ ਕਿੱਥੇ ਆਂ, ਅਸੀਂ ਆਪ ਹੀ ਫੜ ਲੈਂਦੇ ਆਂ ਚਾਹ ਘਰੋਂ। ਗੇਜਾ ਨਿੰਮੇ ਦੀ ਬਾਂਹ ਫੜ ਸਰਪੰਚ ਦੇ ਘਰ ਵੱਲ ਚਲਾ ਗਿਆ। ਭਾਗ ਸਿੰਘ, ਸਰਪੰਚ ਸਾਹਿਬ ਅਸੀਂ ਸਭ ਦੋਹਾਂ ਪੰਚਾਇਤਾਂ ਦੇ ਫੈਸਲੇ ਤੋਂ ਬਹੁਤ। ਸਰਪੰਚ, ਮੈਂ ਕਦੇ ਗਲਤ ਦਾ ਸਾਥ ਨਹੀਂ ਦਿੰਦਾ, ਜਿਹੜਾ ਸੱਚਾ ਉਹ ਸਾਫ਼ ਦਿਖਦਾ। ਮੁੰਡੇ ਚਾਹ ਲੈ ਕੇ ਆ ਗਏ। ਗੇਜਾ ਤੇ ਨਿੰਮਾ ਸਰਪੰਚ ਦੇ ਘਰੇ ਜਾ ਕੇ ਸਰਪੰਚਣੀ ਨੂੰ ਆਖਦੇ, ਅਸੀਂ ਪਾਣੀ ਪੀਣਾ ਸੀ। ਸਰਪੰਚਣੀ ਕਹਿੰਦੀ, ਉਂਝ ਤੇ ਉੱਥੇ ਪਾਣੀ ਲੈ ਕੇ ਗਏ ਸੀ ਮੁੰਡੇ, ਚਲੋ ਮੈਂ ਲਿਆਉਂਦੀ ਆਂ ਪਾਣੀ। ਇੰਨੇ ਨੂੰ ਪਾਲੀ ਅੰਦਰੋਂ ਹੀ ਆਖਦੀ, ਬੇਬੇ ਉਹ ਕੀ ਬਣਿਆ ਜਿੰਦਰ ਦਾ? ਬਾਹਰੋਂ ਗੇਜਾ ਆਖਦਾ, ਇਹ ਤੇ ਜੀ ਕੰਮ ਨਿਬੇੜ ਦਿੱਤਾ, ਛੱਡ ਛਡਾ ਕਰ ਦਿੱਤਾ। ਪਾਲੀ ਕਹਿੰਦੀ, ਹਾਏ ਤੁਸੀਂ ਕਦੋਂ ਆਏ? ਗੇਜਾ ਕਹਿੰਦਾ, ਅਸੀਂ ਤੇ ਪਾਣੀ ਪੀਣ ਆਏ ਸੀ। ਸਰਪੰਚਣੀ ਪਾਣੀ ਫੜਾਉਂਦੀ ਆਖਦੀ, ਚਲੋ ਆਹ ਤੇ ਚੰਗਾ ਹੋਇਆ, ਉਹ ਕੁੜੀ ਰੱਖਣ ਵਾਲੀ ਵੀ ਨਹੀਂ ਸੀ। ਸਰਪੰਚਣੀ ਕਹਿੰਦੀ, ਤੁਸੀਂ ਹੁਣ ਜਾ ਕੇ ਚਾਹ ਪੀ ਲਵੋ, ਫਿਰ ਠੰਡੀ ਹੋ ਜਾਣੀ ਆ, ਮੁੰਡੇ ਲੈ ਕੇ ਗਏ ਆ। ਗੇਜਾ ਕਹਿੰਦਾ, ਚੰਗਾ ਜੀ ਅਸੀਂ ਚੱਲਦੇ ਆਂ। ਜਦੋਂ ਗੇਜਾ ਤੇ ਨਿੰਮਾ ਪੰਚਾਇਤ ਘਰ ਪਹੁੰਚੇ, ਜੈਲਾ ਉਹਨਾਂ ਵੱਲ ਗੁੱਸੇ ਵਿੱਚ ਦੇਖ ਰਿਹਾ ਸੀ। ਜੈਲੇ ਨੇ ਗੇਜੇ ਨੂੰ ਕੋਲ ਬੁਲਾ ਆਖਿਆ, ਓਏ ਕੀ ਕਰਦੇ ਫਿਰਦੇ ਆਂ, ਐਵੇਂ ਕੋਈ ਛਿੱਤਰ ਖਾਣ ਵਾਲਾ ਕੰਮ ਨਾ ਕਰ ਦਿਓ, ਚਾਹ ਪੀਓ ਤੇ ਪਿੰਡ ਨੂੰ ਤੁਰਨ ਦੀ ਕਰੋ। ਨਿੰਮਾ ਕਹਿੰਦਾ, ਇਹੋ ਹੀ ਸਰਪੰਚ ਦੀ ਕੁੜੀ ਨੂੰ ਦੇਖਣ ਦੇ ਬਹਾਨੇ ਗਿਆ ਸੀ। ਸਭ ਚਾਹ ਪੀ ਕੇ ਪਿੰਡ ਨੂੰ ਵਾਪਸ ਆ ਗਏ। ਜੈਲਾ ਗੇਜੋ ਨੂੰ ਉੱਥੇ ਹੀ ਛੱਡ ਆਇਆ। ਗੇਜੋ ਆਪਣੇ ਪੇਕੇ ਘਰ ਚਲੇ ਗਈ ਸੀ। ਨਿੰਮਾ ਆਖਦਾ, ਜੈਲੇ ਆਪਣੀ ਚਾਚੀ ਨੂੰ ਤੇ ਲੈ ਜਾ ਵਾਪਸ। ਜੈਲਾ ਕਹਿੰਦਾ, ਆਪੇ ਤੁਰੀ ਫਿਰੇ, ਉਹਨੇ ਕਿਹੜਾ ਕੋਈ ਚੱਜ ਦੀ ਗੱਲ ਕੀਤੀ ਆ। ਸਭ ਭਾਗ ਸਿੰਘ ਨੂੰ ਆਖ ਰਹੇ ਸੀ, ਚਲੋ ਵਧੀਆ ਹੀ ਹੋਇਆ ਇੱਕ ਤਰ੍ਹਾਂ, ਬਾਕੀ ਗਹਿਣੇ ਜਿਹੜੇ ਗਏ ਉਹਨਾਂ ਦਾ ਦੁੱਖ ਆ, ਉਹ ਵੀ ਮਿਲ ਹੀ ਜਾਣਗੇ।
ਘਰ ਪਹੁੰਚ ਸਾਰੀ ਗੱਲ ਜੈਲੇ ਨੇ ਘਰ ਦੀਆਂ ਔਰਤਾਂ ਨੂੰ ਦੱਸੀ। ਦੀਪੋ ਨੂੰ ਬਹੁਤ ਚਾਅ ਸੀ, ਆਖਦੀ, ਚਲੋ ਵਧੀਆ ਹੋਇਆ। ਉਹ ਲਾਡੀ ਨੂੰ ਚੁੱਕ ਕੇ ਚੁੰਮਦੀ ਹੋਈ ਆਖਦੀ, ਪੁੱਤ ਅਸੀਂ ਹੈ ਤੈਨੂੰ ਪਿਆਰ ਦੇਣ ਵਾਲੇ ਸਭ। ਕੈਲਾ ਚੁੱਪਚਾਪ ਮੰਜੇ ਤੇ ਬੈਠ ਗਿਆ। ਉਹ ਸੋਚ ਰਿਹਾ ਸੀ ਕਿ ਮੈਂ ਤੇ ਬਹੁਤ ਕੋਸ਼ਿਸ਼ ਕੀਤੀ ਸੀ ਆਪਣੇ ਵੱਲੋਂ ਰਿਸ਼ਤਾ ਨਿਭਾਉਣ ਦੀ, ਪਰ ਦੀਪੋ ਕਹਿੰਦੀ, ਭਰਾ ਤੂੰ ਕੀ ਸੋਚੀ ਜਾਂਦਾ? ਕੈਲਾ ਕਹਿੰਦਾ, ਕੁਝ ਨਹੀਂ, ਬਸ ਐਵੇਂ ਹੀ ਪਤਾ ਨਹੀਂ ਲੱਗਦਾ। ਦੀਪੋ ਕਹਿੰਦੀ, ਪਤਾ ਕਿਉਂ ਨਹੀਂ ਲੱਗਦਾ? ਲਾਡੀ ਨੂੰ ਕਦੇ ਉਹਨੇ ਮਾਂ ਬਣ ਕੇ ਸਾਂਭਿਆ ਨਹੀਂ ਸੀ। ਲਾਡੀ ਦੀ ਫਿਕਰ ਨਾ ਕਰ ਤੂੰ ਬਿਲਕੁਲ ਵੀ। ਮਿੰਦੋ ਬੀਰੋ ਵੱਲ ਦੇਖ ਆਖਦੀ, ਮੇਰੇ ਕੋਲੋਂ ਤੇ ਨਵੀਂ ਨੂੰਹ ਦੇ ਸ਼ਗਨ ਵੀ ਨਾ ਕਰ ਹੋਏ, ਚੰਗੀ ਤਰ੍ਹਾਂ ਇਹੋ ਜਿੰਦਰ ਨਵਾਂ ਹੀ ਕਾਰਾ ਕਰ ਗਈ। ਬੀਰੋ ਕਹਿੰਦੀ, ਕੋਈ ਨਾ ਬੇਬੇ ਜੀ, ਸਭ ਸ਼ਗਨ ਹੀ ਸ਼ਗਨ ਆ, ਬਸ ਤੁਹਾਡਾ ਹੱਥ ਹਮੇਸ਼ਾ ਸਿਰ ਤੇ ਰਹੇ। ਲੰਬੜਦਾਰ ਵੀ ਆਪਣੇ ਘਰ ਪਹੁੰਚਿਆ ਤੇ ਘਰੇ ਪ੍ਰਾਹੁਣੇ ਆਏ ਹੋਏ ਸੀ। ਲੰਬੜਦਾਰਨੀ ਸਿਮਰੋ ਦੀ ਭੈਣ ਤੇ ਉਹਦਾ ਮੁੰਡਾ ਗੁਰਮੀਤ। ਸਿਮਰੋ ਦੀ ਭੈਣ ਰੇਸ਼ਮ ਸਿੰਘ ਨੂੰ ਦੇਖ ਆਖਦੀ, ਮੈਂ ਕਿਹਾ ਆਪਣੇ ਜੀਜੇ ਨੂੰ ਮਿਲ ਕੇ ਆਉਂਦਾ, ਜੀਜਾ ਤੇ ਲੋਕਾਂ ਦੇ ਫੈਸਲੇ ਕਰਵਾਉਂਦਾ ਫਿਰਦਾ, ਹੋਰ ਸੁਣਾਓ ਕੀ ਹਾਲ ਹੈ? ਸਿਮਰੋ ਕਹਿੰਦੀ, ਮੈਂ ਤੇ ਅੱਜ ਇਹਨਾਂ ਨੂੰ ਕਿਹਾ ਰਾਤ ਰੁਕ ਕੇ ਜਾਣਾ। ਰੇਸ਼ਮ ਸਿੰਘ ਕਹਿੰਦਾ, ਹੋਰ ਕੀ, ਅੱਜ ਫਿਰ ਮੁਰਗਾ ਧਰ ਲਓ। ਰੇਸ਼ਮ ਸਿੰਘ ਗੁਰਮੀਤ ਦੀ ਪਿੱਠ ਤੇ ਹੱਥ ਮਾਰ ਆਖਦਾ, ਸਾਡੇ ਸ਼ੇਰ ਲਈ। ਇੰਨੇ ਨੂੰ ਬੰਤੀ ਤਾਈ ਦੀ ਆਵਾਜ਼ ਆ ਗਈ, ਨੀ ਸਿਮਰੋ ਕਿੱਦਾਂ? ਰੇਸ਼ਮ ਸਿੰਘ ਕਹਿੰਦਾ, ਲਓ ਅਜੇ ਮੁਰਗੇ ਦਾ ਨਾਮ ਹੀ ਲਿਆ, ਬੰਤੀ ਤਾਈ ਨੂੰ ਪਹਿਲਾਂ ਹੀ ਮੁਸ਼ਕ ਆ ਗਿਆ। ਸਿਮਰੋ ਕਹਿੰਦੀ, ਤੁਹਾਨੂੰ ਨਹੀਂ ਪਤਾ ਇਹੋ ਕੈਲੇ ਬਾਰੇ ਗੱਲਬਾਤ ਸੁਣਨ ਆਈ ਆ। ਬੰਤੀ ਬੈਠੀ ਰਹੀ, ਪਰ ਸਿਮਰੋ ਨੇ ਕੋਈ ਗੱਲ ਨਾ ਕੀਤੀ ਤੇ ਆਪਣੀ ਭੈਣ ਨਾਲ ਆਪਣੇ ਪੇਕਿਆਂ ਤੇ ਰਿਸ਼ਤੇਦਾਰਾਂ ਦੀਆਂ ਗੱਲਾਂ ਕਰਨ ਲੱਗੀ ਰਹੀ। ਬੰਤੀ ਸੋਚਦੀ, ਚੱਲ ਕਿਤੇ ਹੋਰ ਜਾ ਕੇ ਪਤਾ ਕਰਦੀ ਆਂ। ਬੰਤੀ ਕਹਿੰਦੀ, ਚੱਲ ਫਿਰ ਮੈਂ ਤੇ ਚੱਲਦੀ ਆਂ ਸਿਮਰੋ। ਬੰਤੀ ਚਲੇ ਗਈ ਤੇ ਸਿਮਰੋ ਰੇਸ਼ਮ ਸਿੰਘ ਨੂੰ ਪੁੱਛਣ ਲੱਗੀ, ਫਿਰ ਕੀ ਫੈਸਲਾ ਹੋਇਆ? ਰੇਸ਼ਮ ਸਿੰਘ ਕਹਿੰਦਾ, ਉਹ ਨਿਬੜ ਗਿਆ ਕੰਮ, ਛੱਡ ਛਡਾ ਕਰ ਲਿਆ। ਸਿਮਰੋ ਕਹਿੰਦੀ, ਚੱਲ ਚੰਗਾ ਹੋਇਆ। ਸਿਮਰੋ ਦੀ ਭੈਣ ਕਹਿੰਦੀ, ਕਿਹੜਾ ਛੱਡ ਛਡਾ ਕਰਾ ਦਿੱਤਾ? ਸਿਮਰੋ ਕਹਿੰਦੀ, ਉਹ ਉਸ ਦਿਨ ਇੱਕ ਕੁੜੀ ਮਿਲੀ ਸੀ ਦੀਪੋ ਤੁਹਾਨੂੰ, ਉਹਦੇ ਭਰਾ ਦਾ ਕੀਤਾ ਛੱਡ ਛਡਾ, ਘਰ ਵਾਲੀ ਕਿਸੇ ਨਾਲ ਘਰੋਂ ਚਲੇ ਗਈ। ਸਿਮਰੋ ਦੀ ਭੈਣ ਕਹਿੰਦੀ, ਹਾਏ, ਉਹ ਤੇ ਟੱਬਰ ਫਿਰ ਬਦਨਾਮ ਜਿਹਾ ਹੋ ਗਿਆ ਹੋਣਾ, ਮੈਂ ਤੇ ਉਹ ਕੁੜੀ ਦਾ ਆਪਣੇ ਗੁਰਮੀਤ ਬਾਰੇ ਸੋਚਦੀ ਸੀ। ਕੋਲ ਖੜਾ ਰੇਸ਼ਮ ਸਿੰਘ ਆਖਦਾ, ਹੁਣ ਕੀ ਹੋ ਗਿਆ ਟੱਬਰ ਨੂੰ, ਉਹ ਕੁੜੀ ਤੇ ਚੰਗੀ ਆ, ਭਲੀ ਆ ਟੱਬਰ ਵੀ। ਸਿਮਰੋ ਦੀ ਗੱਲ ਸੁਣ ਉਹਦੀ ਭੈਣ ਆਖਦੀ, ਮੈਂ ਤੇ ਉਂਝ ਹੀ ਆਖਦੀ ਸੀ। ਰਾਤ ਦਾ ਸਮਾਂ ਹੋਇਆ ਤੇ ਦੀਪੋ ਬੀਰੋ ਨੂੰ ਜੈਲੇ ਦੇ ਕਮਰੇ ਵਿੱਚ ਛੱਡ ਆਈ ਤੇ ਮਿੰਦੋ ਆਖਦੀ, ਨੀ ਦੀਪੋ ਆ ਦੁੱਧ ਦਾ ਗਲਾਸ ਵੀ ਦੇ ਦੇ। ਦੀਪੋ ਲਾਡੀ ਨੂੰ ਸਾਂਭਣ ਲੱਗ ਪਈ। ਮਿੰਦੋ ਆਖਦੀ, ਚੱਲ ਮੈਂ ਚੱਲਦੀ ਆਂ, ਦੁੱਧ ਦਾ ਗਲਾਸ ਫੜਾ ਆਉਂਦੀ ਆਂ। ਮਿੰਦੋ ਉੱਠਣ ਲੱਗੀ ਤੇ ਆਖਦੀ, ਬੇ ਕੈਲੇ ਮੇਰਾ ਗੋਡਾ ਅੜ ਗਿਆ, ਜਲਦੀ ਆ। ਕੈਲੇ ਨੇ ਆ ਕੇ ਮਿੰਦੋ ਨੂੰ ਮੰਜੇ ਤੇ ਬਿਠਾਇਆ ਤੇ ਭਾਗ ਸਿੰਘ ਆਖਦਾ, ਪਹਿਲਾਂ ਇਹਦੇ ਗੋਡੇ ਦਾ ਇਲਾਜ ਕਰਵਾਓ ਚੰਗੀ ਤਰ੍ਹਾਂ। ਸਭ ਪੰਗੇ ਇਹਦੇ ਗੋਡੇ ਕਰਕੇ ਹੀ ਪਏ ਸੀ, ਜਿਹੜੇ ਅੱਜ ਨਿਬੇੜ ਕੇ ਆਏ ਆਂ। ਕੈਲੇ ਨੇ ਦੀਪੋ ਕੋਲੋਂ ਲਾਡੀ ਨੂੰ ਫੜਿਆ ਤੇ ਆਖਦਾ, ਜਾ ਆ ਦੁੱਧ ਦਾ ਗਲਾਸ ਅੰਦਰ ਫੜਾ। ਬਾਕੀ ਕਹਾਣੀ ਜੀ ਕੱਲ੍ਹ ਅਗਲੇ ਭਾਗ ਵਿੱਚ। ਤੁਹਾਨੂੰ ਇਹ ਕਹਾਣੀ ਕਿਸ ਤਰ੍ਹਾਂ ਲੱਗੀ, ਕਮੈਂਟ ਬਾਕਸ ਆਪਣੇ ਵਿਚਾਰ ਜ਼ਰੂਰ ਦੱਸ ਕੇ ਜਾਇਓ ਜੀ, ਤੇ ਜਾਂਦੇ ਜਾਂਦੇ ਇੱਕ ਲਾਈਕ ਤੇ ਇੱਕ ਹਾਈਪ ਸਕੋਰ ਵੀ ਜ਼ਰੂਰ ਕਰ ਦਿਓ। ਕਹਾਣੀ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।